ਲਓ ਜੀ, ਅੱਜ ਅਸੀਂ ਚੱਲੇ ਆ ਆਪਣੇ
ਪਟਿਆਲੇ ਨੂੰ, ਪਟਿਆਲੇ ਨੂੰ।
ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਨੇ, ਭੈਣ ਜੀ ਨੇ, ਡਾਕਟਰ ਸਤਨਾਮ ਸਿੰਘ ਸੰਧੂ ਹੋਣੀ ਯੂਨੀਵਰਸਿਟੀ ਤੋਂ ਅਹ ਸਾਨੂੰ ਯਾਦ ਕਰਦੇ ਰਹਿੰਦੇ ਨੇ। ਚਲੋ ਕਈ ਵਾਰ ਮਜਬੂਰ ਵੀ ਕਰਦੇ ਨੇ, ਛੋਟੇ ਆ, ਜ਼ੋਰ ਵੀ ਪਾ ਲੈਂਦੇ ਨੇ ਕਿ ਆਉਣਾ ਹੀ ਆਉਣਾ। ਅੱਜ ਅਸੀਂ ਚੱਲੇ ਆ। ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਜਦੋਂ ਅਸੀਂ ਅਹ, ਪਦਾਰਥ ਦੇ ਮੁੱਲ ਦੇ ਹਿਸਾਬ ਨਾਲ ਦੇਖਦੇ ਹਾਂ ਤਾਂ ਇਹਨਾਂ ਦਾ ਕੋਈ ਮਤਲਬ ਨਹੀਂ, ਪਰ ਜੇ ਇਹਨਾਂ ਦਾ ਐਕਸਪ੍ਰੈਸ਼ਨ ਆਫ ਫੀਲਿੰਗ ਦੇ ਹਿਸਾਬ ਨਾਲ ਦੇਖਦੇ ਹਾਂ ਤਾਂ ਬੜਾ ਗੂੜ੍ਹਾ ਇਹਦਾ ਭਾਵ ਬਣ ਜਾਂਦਾ, ਬੜੀ ਇਹਦੀ ਵੈਲਿਊ ਵੱਧ ਜਾਂਦੀ ਹੈ ਨਾ
ਮੈਂ ਮੈਂ ਇੱਕ ਗੱਲ ਫੀਲ ਕਰਦੀ ਵੀ ਜਦ ਛੋਟੇ ਹੁੰਦੇ ਸੀ, ਜੇ ਆਪਣੇ ਪਿੰਡਾਂ ਤੋਂ ਕੋਈ ਘਰ ਦਾ ਸ਼ਹਿਰ ਜਾਂਦਾ ਸੀ, ਕੋਈ ਪਿੰਡ ਦਾ ਬੰਦਾ ਵੀ ਸ਼ਹਿਰ 'ਚ ਰਹਿੰਦਾ ਸੀ, ਉਹਨਾਂ ਨੇ ਝੋਲੇ 'ਚ ਛੱਲੀਆਂ ਪਾ ਲੈਣੀਆਂ ਜਾਂ ਦੁੱਧ ਦੀ ਬੋਤਲ ਪਾ ਲੈਣੀ, ਹਨਾ, ਅਹ ਘਰ ਦੀ ਕੋਈ ਵੀ ਚੀਜ਼ ਪਾ ਲੈਣੀ।
ਜੀ।
ਉਦੋਂ ਮੈਨੂੰ ਬੜਾ ਐਂ ਲੱਗਦਾ ਹੁੰਦਾ ਸੀ ਵੀ ਇਹ ਕੀ ਸ਼ਹਿਰ ਨੂੰ ਜਲੂਸ ਜਿਹਾ ਚੱਕੀ ਜਾ। ਪਰ ਹੁਣ ਅੱਜ ਜਦ ਆਪਾਂ ਚੱਲੇ ਆ, ਉਹਨਾਂ ਲਈ ਐ ਕੁਛ ਲੈ ਕੇ ਚੱਲੇ, ਮੈਨੂੰ ਉਹ ਚੀਜ਼ ਦਾ ਮਤਲਬ ਹੁਣ ਸਮਝ ਆ ਰਿਹਾ, ਹਨਾ।
ਅਸੀਂ ਅੱਜ ਲੈ ਕੇ ਚੱਲੇ ਹਾਂ ਜੀ ਘਰ ਦਾ ਬਣਿਆ ਸਾਗ, ਮਸਾਲਾ ਗੁੜ, ਗੁੜ ਟਿੱਕੀ, ਚਾਟੀ ਦੀ ਲੱਸੀ, ਘਰ ਦਾ ਬਣਿਆ ਬਣਿਆ।
ਸਾਗ, ਗੁੜ, ਲੱਸੀ, ਚਾਟੀ ਦੀ ਲੱਸੀ ਤੇ ਪਨੀਰ ਵੀ ਘਰ ਦਾ ਬਣਿਆ ਪਨੀਰ ਵੀ।
ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਰਾ ਸਮਾਨ ਘਰ ਦਾ ਬਣਿਆ ਹੈ, ਘਰ ਦਾ ਬਣਿਆ ਹੋਇਆ, ਤਸੱਲੀ ਬਖਸ਼ ਹੈ।
ਹਾਂ ਹਾਂ।
ਤੇ ਅਸੀਂ ਹੁਣ ਪਟਿਆਲੇ ਵੱਲ ਨੂੰ ਰਵਾਨਾ ਹੋਵਾਂਗੇ ਜੀ। ਪਰਮਾਤਮਾ ਕਿਰਪਾ ਕਰੇ, ਯਾਤਰਾ ਸਾਡੀ ਵਧੀਆ ਰਹੇ। ਸਿਰਫ ਇੱਕ ਭਾਵ ਤੁਹਾਡੇ ਨਾਲ ਸਾਂਝਾ ਕੀਤਾ ਕਿ ਇਦਾਂ ਦੇ ਕੰਮ ਜਦੋਂ ਵੀ ਕਦੇ ਕਰਨੇ ਨੇ, ਵਜਨ ਸਮਝ ਕੇ ਨਹੀਂ ਕਰਨੇ, ਸ਼ੁਕਰਾਨੇ ਦੇ ਭਾਵ ਨਾਲ ਕਰਨੇ ਕਿ ਕੋਈ ਹੈ ਤੁਹਾਡਾ ਪਿਆਰਾ ਜਿਹਨੂੰ ਜਾ ਕੇ ਇੱਕ ਗਿਫਟ ਦੇ ਰੂਪ ਵਿੱਚ ਚੀਜ਼ਾਂ ਉਹਦੇ ਨਾਲ ਸ਼ੇਅਰ ਕਰਨੀਆਂ, ਤੁਹਾਨੂੰ ਖੁਸ਼ੀ ਦਿੰਦਾ। ਤੇ
ਤੇ ਦੂਜੇ ਪਾਸੇ ਉਹ ਵੀ ਬੈਠੇ ਉਡੀਕ ਰਹੇ ਨੇ, ਹਨਾ, ਵੀ ਹਾਂ।
ਬਿਲਕੁਲ ਸਾਂਝਾਂ ਦਾ ਜੋ ਮੈਂ ਗੱਲ ਕਰਦਾ ਨਾ, ਸਾਂਝਾ ਉਹੀ ਨੇ ਜਿੱਥੇ ਪ੍ਰੇਮ ਹੋਵੇ, ਜਿੱਥੇ ਸੱਚਾਈ ਹੋਵੇ, ਜਿੱਥੇ ਇਮਾਨਦਾਰੀ ਹੋਵੇ। ਸਾਂਝਾਂ ਉਹ ਨਹੀਂ ਜਿਹੜੀਆਂ ਵਜ਼ਨ ਹੋਣ। ਵਜ਼ਨ ਵਾਲੀਆਂ ਸਾਂਝਾਂ ਨੂੰ ਫਤਿਹ ਬੁਲਾ ਕੇ ਸਿਰਫ ਉਹਨਾਂ ਉਹਨਾਂ ਸਾਂਝੀਆਂ ਨੂੰ ਅਹਿਮੀਅਤ ਦਿਓ ਜਿੱਥੇ ਸੱਚੀ ਮੁੱਚੀ ਤੁਹਾਡੇ ਅੰਦਰੋਂ ਇੱਕ ਦੂਜੇ ਲਈ ਸਦਭਾਵ ਹੈ, ਕਲਿਆਣ ਹੈ, ਇੱਕ ਦੂਜੇ ਦਾ ਭਲਾ ਦੀ ਭਾਵਨਾ ਹੈ। ਸੋ ਅੱਜ ਵੀ ਅਸੀਂ ਇਹ ਖੁਸ਼ੀ ਲੈਣ ਜਾ ਰਹੇ ਹਾਂ, ਸੋਚਿਆ ਤੁਹਾਡੇ ਨਾਲ ਵੀ ਸਾਂਝੀ ਕਰ ਦਈਏ ਜੀ। ਬਹੁਤ ਬਹੁਤ ਮਿਹਰਬਾਨੀ, thank you ਜੀ।
ਧੰਨਵਾਦ ਜੀ।